ਮਾੜੀ ਲੱਗੇ।
30,000 ਦੀ ਸਾਡਾ ਨਗਦ ਆ ਤੇ 30,000 ਦੀ ਸਾਡੀ ਇੱਦਾਂ ਜੁਐਲਰੀ ਆ ਚਾਂਦੀ ਦੀ, ਜਿਹੜੀ ਉਹ ਲੈ ਕੇ ਚਲੇ ਗਏ।
ਸਭ ਇਹਨਾਂ 'ਚ ਸਾਡੇ ਬੱਚੇ ਇਦਾਂ ਹੀ ਸਭ ਕੱਢ ਕੇ ਲੈ ਗਏ ਤੇ ਆਹ ਸਾਡੇ ਮੋਬਾਈਲ ਵਾਲੇ ਖਾਲੀ ਡੱਬੇ ਸਭ ਕੁਝ ਖੋਲਿਆ ਆ ਸਾਰਾ ਸਮਾਨ ਹੀ ਲੈ ਗਏ।
ਆਹ ਪਰਸ ਦੇ ਵਿੱਚ ਇਸ ਤਰ੍ਹਾਂ ਮੈਂ 30,000 ਰੁਪਈਆ ਪਾਇਆ, ਇਸ ਤਰ੍ਹਾਂ ਕਮੇਟੀ ਆਪਣੀ ਦਾ, ਤੇ ਆਪਣੇ ਬੇਟੇ ਨੂੰ ਮੈਂ ਲੈ ਕੇ ਜਾਣਾ ਸੀ ਆਖੋ ਉਹਦੇ ਚ ਕੱਖ ਨਹੀਂ ਹੈਗਾ ਪਰਸ ਹੀ ਖਾਲੀ।
ਉਹ ਵੀ ਲੈ ਗਏ। ਮੇਰਾ ਨਕਲੀ ਸਮਾਨ ਵੀ ਕੱਢ ਕੇ ਰੱਖਿਆ ਵਾ, ਅਸਲੀ ਵੀ ਸਾਰਾ ਕੱਢ ਕੇ, ਤੇ ਜਿਹੜਾ ਅਸਲੀ ਲੈ ਗਏ, ਨਕਲੀ ਸਾਰਾ ਰੱਖਿਆ। ਹਾਂਜੀ, ਅਸੀਂ ਰਾਤ ਦਾ ਇਦਾਂ 2:30 ਵਜੇ ਦਾ, ਉਸ ਤੋਂ ਬਾਅਦ ਅਸੀਂ ਟੱਚ ਨਹੀਂ ਕੀਤਾ ਹੈਗਾ।
ਇੱਦਾਂ ਹੀ ਸਭ ਕੁਝ ਅਲਮਾਰੀ ਖੋਲੀ।
ਹਾਂਜੀ ਹਾਂਜੀ, ਸਾਰਾ ਵੇਖ ਕੇ ਗਏ ਆ।
ਹਾਂਜੀ, ਸਭ ਕੁਝ ਦਿਖਾਇਆ।
ਇੱਦਾਂ ਜਿੱਦਾਂ ਜਿੱਦਾਂ ਉਹ ਕਰ ਗਿਆ ਵਾ।
ਆਹ ਖੋਲ੍ਹਾ ਉੱਪਰ ਵੀ ਸਾਰਾ ਪਰਿਵਾਰ ਆ। ਸਾਨੂੰ ਇਨਸਾਫ ਚਾਹੀਦਾ।
ਹਾਂਜੀ
ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਵੀ ਸਾਡੀ ਇਹੋ ਹੱਥ ਜੋੜ ਕੇ ਅਸੀਂ ਬੇਨਤੀ ਕੀਤੀ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ, ਛੋਟਾ ਜਿਹਾ ਸਾਡਾ ਬੱਚਾ ਹੈ।
ਇਹ ਜਿਹੜੇ ਚੋਰ ਚੱਕੇ ਫਿਰਦੇ ਨੇ, ਇਹਨਾਂ ਦੀ ਥੋੜ੍ਹੀ ਜਿਹੀ ਲਗਾਮ ਪਾਈ ਜਾਵੇ ਇਹਨਾਂ ਨੂੰ, ਜਿਹੜੀ ਕਿ ਇੰਨੀ ਦਰਵਦੀ ਕਰਦੇ ਨੇ।
ਹਾਂਜੀ। ਮਾੜੇ ਆ ਮੇਰੇ ਬੰਦੇ ਨਾ
ਉਹਨਾਂ ਦੇ ਪ੍ਰੋਗਰਾਮ ਤੇ ਲੱਗੇ
ਨਹੀਂ ਆਇਆ ਕਿਸੇ ਦੀ ਉਹ।
ਮੰਮੀ ਪਾਪਾ ਆ, ਕੋਈ ਨਹੀਂ, ਅਸੀਂ ਦੋਨੇ ਜੀ ਹਸਬੈਂਡ ਵਾਈਫ ਆ।
ਉਹ ਆਇਆ, ਗੇਟ ਖੁੱਲ੍ਹਾ ਸੀ ਵੱਡਾ ਗਲੀ ਵਾਲਾ।
ਅੱਛਾ।
ਹਾਂਜੀ, ਉਹ ਸਾਡਾ ਇਹਨਾਂ ਦਾ ਡਾਕਟਰ ਦੇ ਲੱਗੇ ਹੁੰਦੇ ਨਾ ਬਾਹਰ
6 ਸਾਲ ਬਾਅਦ ਸਾਨੂੰ ਪਰਮਾਤਮਾ ਨੇ ਬੇਟਾ ਦਿੱਤਾ ਆ
ਹਾਂ।
ਭਾਜੀ
ਤੇ ਮੇਰੇ ਭੈਣ
ਤੇ ਤੁਸੀਂ
ਹੁਣਾਂ ਦੇ ਰੇਹੜੀ ਵਾਲਿਆਂ
ਭਰਾਵਾਂ ਨੇ,
ਕਿੱਥੇ ਹੋ?
ਅਸੀਂ ਬਾਹਰ ਵਿਹੜੇ ਸੁੱਤੇ ਹਾਂ।
ਰਿਸ਼ਤੇਦਾਰਾਂ ਨੇ, ਭਰਾਵਾਂ ਨੇ ਮੇਰੇ ਬੱਚੇ ਨੂੰ ਏਦਾਂ ਬੈੱਡ
ਤੇ ਰਾਤ ਕਿੰਨੇ ਕੁ ਵਜੇ ਦੀ ਗੱਲ ਹੈ?
2:30 ਵਜੇ ਦੀ ਗੱਲ ਹੈ, 1:30 ਵਜੇ।
ਚੋਰਾਂ ਨੇ
ਜੀ ਆਪਣਾ?
ਮੇਰਾ ਨਾਮ ਜੱਗਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਅਸੀਂ ਇੱਥੋਂ ਰਾਮਨਗਰ ਦੇ ਜੀ।
ਹਾਂਜੀ, ਕੀ ਗੱਲ ਹੋਈ ਭਾਜੀ, ਜਿਹੜੀ ਕੀ ਘਟਨਾ ਹੋਈ ਹੈ?
ਕੱਲ੍ਹ ਦੋ ਰਾਤ 2:30 ਵਜੇ ਦਾ ਟਾਈਮ ਹੈ ਜੀ।
ਹਾਂਜੀ।
ਇੱਦਾਂ ਹੀ ਆਪਣੇ ਮਤਲਬ ਕਿ ਬੇਟੇ ਨੂੰ ਲੈ ਕੇ ਉੱਪਰ ਹੀ ਅਸੀਂ ਬਾਹਰ ਬਰਾਂਡੇ 'ਚ ਹੀ ਪਏ ਹਾਂ। ਅੰਦਰ ਸਾਡਾ ਸਾਰਾ ਸਮਾਨ ਬਾਕੀ ਅੰਦਰ ਆ, ਵੀਰ ਮੇਰੇ ਨਾਲ ਤਿੰਨ ਕੰਮ ਕਰਦੇ ਨੇ, ਉਹ ਬਾਹਰ ਸੁੱਤੇ ਹੁੰਦੇ ਨੇ ਇੱਥੇ। ਹਾਂਜੀ, ਅਤੇ ਉਹ 2-2:30 ਦਾ ਟਾਈਮ ਹੈ, ਇਸ ਤਰ੍ਹਾਂ ਉਹ ਆਇਆ ਰਾਤ ਪਹਿਲਾਂ ਦੱਬੇ ਦੱਬੇ, ਸਾਡਾ ਓਪਨ ਜਿਹੜਾ ਬਾਹਰ ਦਾ ਗੇਟ ਵੱਡਾ ਉਹ ਖੁੱਲ੍ਹਾ ਸੀਗਾ।
ਹੂੰ। ਹੂੰ।
ਉਹ ਦੱਬੇ ਦੱਬੇ ਪੈਰੀ ਆਇਆ ਅਤੇ ਦੱਬੇ ਦੱਬੇ ਪੈਰੀ ਇਸ ਤਰ੍ਹਾਂ ਹੀ ਉਹਨੇ ਸਾਡਾ ਬੂਹਾ ਖੋਲ੍ਹਿਆ, ਕੋਈ ਪਤਾ ਨਹੀਂ ਨਾ ਕੋਈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ, ਸੁੱਤੇ ਹਾਂ। ਸਾਡੇ ਬੇਟੇ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ ਅਤੇ ਅਸੀਂ ਉਹਦੇ ਪਰੇਸ਼ਾਨੀ ਕਰਕੇ ਕਾਫੀ ਦਿਨ ਮਤਲਬ ਕਿ ਇੱਦਾਂ ਪਰੇਸ਼ਾਨ ਹੀ ਰਿਹਾ ਹਾਂ ਅਤੇ ਉਹਦੇ ਕਰਕੇ ਹੀ ਮੇਰੀ ਅੱਖ ਲੱਗ ਗਈ।
ਹੂੰ।
ਚਲੋ ਥੋੜ੍ਹਾ ਜਿਹਾ ਉਹ ਠੀਕ ਹੋਇਆ ਅਤੇ ਸਾਡੀ ਵੀ ਅੱਖ ਲੱਗ ਗਈ ਵੀ ਚੱਲ ਸਾਡਾ ਬੱਚਾ ਸਹੀ ਸਲਾਮਤ ਆ।
ਹੂੰ।
ਅਸੀਂ ਤਾਂ ਆਪਣੇ ਮੂੰਹ ਧਿਆਨ ਪਏ, ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ ਨਾਲ ਆਹ ਕੰਮ ਹੋ ਜਾਣਾ,
ਹੂੰ।
ਕੰਮ ਹੋ ਜਾਣਾ।
ਹੂੰ। ਤੇ ਕੀ ਸਮਝਦੇ ਇਸ ਤਰ੍ਹਾਂ ਦੀ ਘਟਨਾ ਹੋਣੀ ਕਿੰਨੀ ਕੁ ਮੰਦਭਾਗੀ ਘਟਨਾ ਸਮਝਦੇ ਹੋ?
ਅਤੇ
ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਸਮਾਨ ਬਣਾਇਆ ਹੁੰਦਾ ਤੇ ਚੋਰਾਂ ਵੱਲੋਂ ਮਿੰਟਾਂ 'ਚ ਹੀ ਉਹ ਕਾਂਡ ਕੀਤਾ ਜਾਂਦਾ।
ਇਹ ਤਾਂ ਵੇਖੋ ਜੀ, ਸਾਡੇ ਹੱਥ ਖਰਾਬ ਹੋ ਜਾਂਦੇ ਆ, ਡੇਅਰੀ ਦਾ ਅਸੀਂ ਕੰਮ ਕਰਦੇ ਪਾਣੀ ਨਾਲ, ਉਂਗਲਾਂ ਸਾਡੀਆਂ ਖਰਾਬ ਹੋ ਜਾਂਦੀਆਂ।
ਹੂੰ।
ਅਸੀਂ ਤਾਂ ਰੁਪਈਆ ਰੁਪਈਆ ਜੋੜ ਕੇ ਗਰੀਬਾਂ ਨੇ ਮਸਾਂ ਆਪਣੇ ਜੋਗਾ ਵੀ ਕਰਨਾ ਹੁੰਦਾ। ਸਾਡਾ ਬੱਚਾ ਨਹੀਂ ਠੀਕ, ਅਸੀਂ ਕਮੇਟੀ ਵੀ ਲਿਆਂਦੀ 30,000 ਦੀ ਚੁੱਕ ਕੇ ਇਸੇ ਕਰਕੇ ਵੀ ਅਸੀਂ ਆਪਣੇ ਬੇਟੇ ਨੂੰ ਹੋਸਪਿਟਲ ਲੈ ਕੇ ਜਾਣਾ।
ਹੂੰ। ਹੂੰ।
ਬਾਕੀ ਜੇ ਸਾਨੂੰ ਇਹ ਪਤਾ ਹੁੰਦਾ ਅਸੀਂ ਨਾ ਹੀ ਲਿਆਉਂਦੇ।
ਹੂੰ। ਹੁਣ ਇਸ ਬਾਰੇ ਸਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਹਾਡੇ?
ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਜਿਹੀ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੋ ਸਾਡੀ ਮੰਗ ਆ ਵੀ ਚਲੋ ਸਾਡੀ ਸੁਣਵਾਈ ਕੀਤੀ ਜਾਵੇ ਗਰੀਬਾਂ ਦੀ।
ਹੂੰ।
ਭਜਨ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ? ਹਾਂਜੀ, ਇਹ ਕੀ ਗੱਲ ਹੋਈ ਬਾਬਾ ਜੀ, ਇਹ ਜਿਹੜੀ ਰਾਤੀ ਘਟਨਾ ਹੋਈ ਹੈ?
ਰਾਮਨਗਰ ਕਲੋਨੀ। ਘਟਨਾ ਰਾਤ ਬੰਦੇ ਸਾਡੇ ਥੱਲੇ ਵੀ ਸੁੱਤੇ ਸੀ ਤੇ ਅੱਗੇ ਵੀ ਕਈ ਵਾਰ ਬੂਹਾ ਬਾਵਾ ਖੁੱਲ੍ਹਾ ਰਹਿ ਜਾਂਦਾ ਵੈਸੇ ਤੇ।
ਹੂੰ।
ਤੇ ਇਹ ਕੋਠੇ 'ਤੇ ਸੁੱਤੇ ਸੀ ਦੋਵੇਂ ਜੀ ਤੇ ਅਸੀਂ ਆਪਦਾ ਕੋਠੇ 'ਤੇ ਕੁੰਡਾ ਮਾਰ ਕੇ ਸੌਂਦੇ ਹਾਂ।
ਹੂੰ।
ਤੇ ਇਹ ਤੜਕੇ ਨਾਲ ਰੌਲਾ ਪਾਇਆ ਤੇ ਇਹਨਾਂ ਦਾ ਕੱਲ੍ਹ ਕਾਕਾ ਢਿੱਲਾ ਸੀ ਤੇ ਅਸੀਂ ਤੇ ਉੱਭੜ ਵਾਏ ਉੱਠੇ ਵੀ ਕਾਕਾ ਢਿੱਲਾ ਢੁੱਲਾ ਹੋਣਾ ਜਿਹੜਾ ਵੀ ਰੌਲਾ ਪਾਉਣ ਡਏ ਨੇ, ਗੁੱਡੀ ਰੋਣ ਡਈ ਆ।
ਹੂੰ।
ਤੇ ਅਸੀਂ ਦੋਵੇਂ ਜੀ ਉੱਠੇ ਹਾਂ ਤੇ ਉਹਨੇ ਚਿਰ ਬੰਦੇ ਵੀ ਉੱਠ ਉੱਠ ਬੈਠੇ ਸਾਰੇ। ਤੇ ਇਹ ਮੁੜ ਕੇ ਆਂਹਦੇ ਇਸ ਤਰ੍ਹਾਂ ਵੀ ਅਲਮਾਰੀ 'ਚੋਂ ਸਾਡੀਆਂ ਚੀਜ਼ਾਂ ਚੂਜ਼ਾਂ, ਇਹਨਾਂ ਦਾ ਕੋਈ ਇਹੀ ਗਹਿਣਾ ਗੁਹਣਾ ਉਹ ਲੈ ਗਏ ਆ। ਤੇ ਆਹ ਗੱਲਬਾਤ ਬਣੀ।
ਕਿੰਨੀ ਮੰਦਭਾਗੀ ਘਟਨਾ ਸਮਝਦੇ, ਪਾਈ ਪਾਈ ਜੋੜ ਕੇ ਇਹਨਾਂ ਨੇ ਕੰਮ ਕੀਤਾ ਹੁੰਦਾ, ਜਦੋਂ ਚੋਰਾਂ ਵੱਲੋਂ ਮਿੰਟਾਂ ਦੇ ਵਿੱਚ ਹੀ ਕਾਂਡ ਕੀਤਾ ਜਾਂਦਾ ਜੀ।
ਉਹ ਇਹਨਾਂ ਨੂੰ ਪਤਾ ਹੋਣਾ, ਹੁਣ ਮਿਲਣਾ ਚਾਹੀਦਾ।
ਹੂੰ। ਪੁਲਿਸ ਆਈ ਸੀ ਮੌਕੇ 'ਤੇ?
ਹਰ ਹੈਂ?
ਪੁਲਿਸ ਆਈ ਸੀ ਜੀ?
ਪੁਲਿਸ ਅੱਜ ਆਈ।
ਹਾਂਜੀ, ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹੋ ਹੀ ਵੀ ਇਨਸਾਫ ਮਿਲਣਾ ਚਾਹੀਦਾ ਇਹਨੂੰ। ਵਿਚਾਰਾ ਗਰੀਬ ਬੰਦੇ ਨੇ, ਮਿਹਨਤ ਆ, ਗੁੱਡੀ ਨੇ ਮਿਹਨਤ ਬੜੀ ਕੀਤੀ ਹੈ ਤੇ ਦੋਵੇਂ ਜੀ ਮਿਹਨਤ ਕਰਦੇ ਨੇ, ਹੈਂ, ਫਿਰ ਨਸ਼ੇ ਪੱਤੇ ਤੋਂ ਰਹਿਤ ਆ, ਇਹ ਵੀ ਗੱਲ ਇਹ ਆ।
ਹੂੰ। ਹੂੰ।
ਕੰਪਲੇਂਟ ਕੀਤੀ ਹੈ ਜੀ। ਤੇ ਹੁਣ ਆਏ ਆ ਮੌਕੇ ਤੇ।
ਕੀ ਕਿਹਾ ਸਰ ਇਹਨਾਂ ਨੇ?
ਹਾਂਜੀ?
ਕੀ ਕੰਪਲੇਂਟ ਕੀਤੀ ਇਹਨਾਂ ਨੇ?
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ 2:30 ਵਜੇ ਦੀ ਚੋਰੀ ਹੋ ਗਈ ਹੈ। ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ ਆ, ਜੋ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਦੱਸਿਆ ਸਰ, ਕੀ ਕੀ ਚੋਰੀ ਹੋਇਆ ਕੋਈ?
ਇਹਨਾਂ ਦੀਆਂ ਹੋਈਆਂ ਜੀ, ਚਾਰ ਚੇਨੀਆਂ ਹੋਈਆਂ। ਤੇ 30,000 ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਲਈ। ਉਹ ਲੈ ਗਏ ਨੇ।
ਤੇ ਸਰ, ਕੋਈ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਹਾਂਜੀ। ਹਾਂਜੀ, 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 ਆਈ ਹੈ। ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਠੀਕ ਹੈ, ਅਫਸਰ ਮਾਮਲਾ ਮੌਕੇ।
ਹਾਂਜੀ, ਹਾਂਜੀ, SHO ਸਾਹਿਬ ਦੇ ਡਿਊਟੀ ਅਫਸਰ ਦੇ ਨੌਲੇਜ ਚ ਲੈਣਾ।
ਠੀਕ ਹੈ ਜੀ।
ਤਾਂ ਬਣਦੀ ਕਾਰਵਾਈ ਉਹ ਕਰਾਂਗੇ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।